ਹੋਲੇ ਮਹਲੇ ਦੇ ਵਿੱਚ ਸਨਮਤਾ ਦਾ ਹੜ ਆਇਆ ਅੱਜ ਚੁਗਾਵਾ ਸਾਧਪੁਰ ਦੇ ਵਿੱਚ ਸਤਿਗੁਰੂ ਦਲੀਪ ਸਿੰਘ ਜੀ ਦੀ ਛਤਰਛਾਇਆ ਹੇਠ ਹੋਲੇ ਮਹਲੇ ਦਾ ਦੂਜਾ ਤੇ ਆਖਰੀ ਦਿਨ ਸੀ ਸਵੇਰੇ ਆਸਾ ਜੀ ਦੀ ਦੀਵਾਨ ਨਾਲ ਸਮਾਗਮ ਦੀ ਸ਼ੁਰੂਆਤ ਹੋਈ ਇਸ ਉਪਰਾੰਤ ਪੰਥ ਦੇ ਮਹਾਨ ਪ੍ਰਚਾਰਕ ਅਤੇ ਜਥੇਦਾਰ ਸਹਿਬਾਨ ਨੇ ਦੀਵਾਨ ਲਗਾ ਕੇ ਹੋਲੇ ਮਹਲੇ ਦੇ ਇਤਿਹਾਸ ਬਾਰੇ ਜਾਣਕਾਰੀ ਸੰਗਤਾਂ ਨੂੰ ਦਿੱਤੀ ਇਸ ਉਪਰਾੰਤ ਜਥੇਦਾਰ ਸਰਵੇ ਸਿੰਘ ਮੁਹਾਵੇ ਵਾਲੇ ਕਬੀਸ਼ਰ ਪੰਜਾਬ ਸਿੰਘ ਜੀ ਪੰਜਾਬ ਜਥੇਦਾਰ ਗੁਰਦੀਪ ਸਿੰਘ ਜੀ ਚੌਥੇਦਾਰ ਮਨਮੋਹਨ ਸਿੰਘ ਜੀ ਪਲੀਆਂ ਵਾਲਿਆਂ ਨੇ ਸੰਤਾਂ ਨੂੰ ਮਨੋਹਰ ਕੀਰਤਨ ਦੇਣਾ ਨਿਹਾਲ ਕੀਤਾ। ਇਸ ਸਮਾਗਮ ਦੌਰਾਨ ਸਤਕਰੂਦੀਪ ਸਿੰਘ ਜੀ ਨੇ ਆਪਣੇ ਪਵਿੱਤਰ ਉਪਦੇਸ਼ ਰਾਹੀਂ ਦੱਸਿਆ ਕਿ ਸਾਨੂੰ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਅਤੇ ਰਾਜ ਪ੍ਰਾਪਤੀ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਵਧੀਆ ਕਮਾਈ ਦੇ ਨਾਲ ਨਾਲ ਬਚਤ ਵੀ ਕਰਨੀ ਚਾਹੀਦੀ ਹੈ। ਮਹਿੰਗੀਆਂ ਵਸੂਆਂ ਲੈਣ ਤੋਂ ਪਰਹੇਜ਼ ਕਰਨਾ ਚਾਹੀਦਾ ਇਸ ਮੇਲੇ ਦੌਰਾਨ ਵੀ ਬੀ ਗੁਰਮੀਤ ਕੋਟ ਜੀ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਨਾਮਤਾਰੀ ਅਸੀਂ ਇੱਥੇ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਚਗਾਵਾ ਸਾਧਪੁਰ ਦੀ ਧਰਤੀ ਇੱਥੇ ਹੋਲਾ ਮੱਲਾ ਮਨਾ ਰਹੇ ਹਾਂ ਜੀ ਇਹ ਹੋਲਾ ਮੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਉਸ ਤੋਂ ਬਾਅਦ ਜਦੋਂ ਖਾਲਸਾ ਪੰਥ ਮਹਾਰਾਜ ਜੀ ਦਾ ਰਾਜ ਖਤਮ ਹੋ ਗਿਆ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆ ਕੇ ਫਿਰ ਹੋਲਾ ਵਾਲਾ ਦੀ ਪਰੰਪਰਾ ਆਰੰਭ ਕੀਤੀ ਸਤਿਗੁਰੂ ਰਾਮ ਸਿੰਘ ਨੇ ਆਪਣੇ ਵਕਤ 6 ਹੋਲੇ ਮਹਲੇ ਕੀਤੇ ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਦੋ ਮਸ਼ਹੂਰ ਹੋਲੇ ਸਨ ਇੱਕ ਤੇ ਹੋਲਾ ਆਇਆ ਸੀ ਮਾਨਾ ਵਾਲੇ ਉਸ ਤੋਂ ਬਾਅਦ ਦੂਸਰਾ ਹੋਲਾ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਕੀਤਾ ਸੀ ਜਿਹਨੂੰ ਆਪਾਂ ਦੋ ਸਤਿਆਗ੍ਰਹਿ ਵੀ ਕਹਿ ਸਕਦੇ ਹਾਂ ਉਸ ਸਮੇਂ ਅੰਗਰੇਜ਼ਾਂ ਦੇ ਖਿਲਾਫ ਸਭ ਤੋਂ ਪਹਿਲਾਂ ਸਤਿਗੁਰੂ ਰਾਮ ਸਿੰਘ ਨੇ ਇਹ ਸਤਿਆਗ੍ਰਹਿ ਕੀਤਾ ਹੋਲਾ ਮਹਲਾ ਇੱਕ ਪ੍ਰਚਾਰ ਦਾ ਸਾਧਨ ਸੀ ਵੀ ਆਪਣੇ ਦੇਸ਼ ਨੂੰ ਆਜ਼ਾਦ ਕਿਸ ਤਰ੍ਹਾਂ ਕਰਵਾਇਆ ਜਾਵੇ ਸਭ ਤੋਂ ਪਹਿਲਾਂ ਜਿਹੜੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਉਹ ਸਤਿਗੁਰੂ ਆਰਮ ਸਿੰਘ ਨੇ ਪਾਇਆ ਸੀ ਅੱਜ ਵੀ ਸਤਿਗੁਰੂ ਤਲੀਪ ਸਿੰਘ ਦੀ ਕਿਰਪਾ ਨਾਲ ਇੱਥੇ ਅਸੀਂ ਹੌਲਾ ਮੱਲਾ ਮਨਾ ਰਹੇ ਹਾਂ ਸੱਚੇ ਪਾਤਸ਼ਾਹ ਕਿਰਪਾ ਨਾਲ ਤੇ ਇਹ ਚੜ੍ਹਦੀ ਕਲਾ ਵਿੱਚ ਸਾਡਾ ਇਹ ਨਿਰਵੈਗਨ ਸੰਮੂਰਨ ਹੋਵੇ ਬਹੁਤ ਖੁਸ਼ੀ ਆ ਰਹੀਆਂ ਨੇ ਸੰਗਤਾਂ तकरीबन ਦੂਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਜੀ ਸਾਡੇ ਹਰਿਆਣਾ ਯੂਪੀ ਐਮਪੀ ਉੱਥੋਂ ਵੀ ਸੰਗਤਾਂ ਆ ਰਹੀਆਂ ਨੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੱਗਦਾ ਵੀ 10000 ਸੰਗਤ तकरीबन आज ਇਕੱਠ ਹੋ ਜਾਏਗਾ ਜੀ ਮੇਰਾ ਗੁਰਦੀਪ ਸਿੰਘ ਬਾਜਵਾ ਦਸੂਆ ਤੋਂ ਆਇਆ ਜੀ ਨਾਮ ਤੱਕ ਮੇਲਾ ਦੇਖਣ ਵਾਸਤੇ ਤੇ ਹਰ ਸਾਲ ਮੇਲਾ ਇੱਥੇ ਹੋ ਰਿਹਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਦੂਰੋਂ ਸਾਥ ਸੰਗਤ ਚੱਲ ਕੇ ਆ ਰਹੀ ਆ ਸਾਗੂ ਦਲੀਪ ਸਿੰਘ ਜੀ ਕਿਰਪਾ ਨਾਲ ਬਹੁਤ ਵਧੀਆ ਮੇਲਾ ਚੱਲ ਰਿਹਾ ਹੈ ਕਿੰਨੇ ਦਿਨ ਚੱਲਦਾ ਮੇਲਾ ਇਹ ਇਹ 2 ਦਿਨ ਚੱਲਦਾ ਜੀ ਤੇ ਇਸ ਤੋਂ ਬਾਅਦ ਫਿਰ ਜਿਵਨ ਨਗਰ ਚੱਲਣਾ 3-4 ਦਿਨ ਬਹੁਤ ਵਧੀਆ ਮੇਲਾ ਚੱਲ ਰਿਹਾ ਇੱਥੇ ਵੀ ਕੀ ਕੀਰਤਨ ਵਾਰਾ ਹੁੰਦਾ ਬਾਣੀ ਪੜੀ ਜਾਂ ਨਿੱਕੀ ਕੀਤਾ ਹੁੰਦਾ ਕੀਰਤਨ ਤੋਂ ਬਿਨਾਂ ਤੇ ਬਾਣੀ ਤੋਂ ਬਿਨਾਂ ਹੋਰ ਕੋਈ ਵੀ ਗੱਲਬਾਤ ਨਹੀਂ ਹੁੰਦੀ ਇੱਥੇ 24 ਘੰਟੇ ਕੀਰਤਨ ਚੱਲਦਾ ਸਤਾਂ ਕਿੰਨੇ ਕਿੰਨੇ ਨਿਹਾਲ ਹੁੰਦੀਆਂ ਕਿੰਨਾ ਫਾਇਦਾ ਲੈਂਦੀਆਂ ਬਹੁਤ ਜ਼ਿਆਦਾ ਫਾਇਦਾ ਲੈਂਦੀਆਂ ਬਹੁਤ ਜ਼ਿਆਦਾ ਨਿਹਾਲ ਹੁੰਦੀਆਂ ਉਹਨਾਂ ਹਾਂਜੀ ਸੰਤਾਂ ਦੀਆਂ ਬਣੋ ਕਾਮਨਾ ਪੂਰੀਆਂ ਹੁੰਦੀਆਂ ਸਾਰਿਆਂ ਦੀਆਂ ਕਿੱਥੇ ਕਿੱਥੇ ਖੜਦਾਰੀਆਂ ਨੇ ਪੂਰੇ ਪੰਜਾਬ ਤੋਂ ਬਾਹਰ ਦੇਸ਼ਾਂ ਤੋਂ ਵੀ ਆ ਰਹੀਆਂ ਬਾਹਰ ਸਟੇਟਾਂ ਤੋਂ ਵੀ ਆ ਰਹੀਆਂ ਹਾਂਜੀ ਦੂਰੋਂ ਦੂਰੋਂ ਚੱਲ ਕੇ ਸਤਾਰੀਆਂ ਸਤਗੁਰੂ ਜੀ ਕਿੰਨੇ ਕਿੰਨੇ ਬਖਸ਼ਿਸ਼ ਕਿਰਪਾਏ ਥੇ ਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਤਗੁਰੂ ਜੀ ਨੇ ਇੱਥੇ ਬੈਠ ਕੇ ਤਪ ਕੀਤਾ ਵਾ ਇੱਥੇ ਤਾਂ ਪਰ ਕਿਰਪਾ ਹੋਣੀ ਹੋਣੀ ਆ ਸਤਨ ਕੀ ਕਿਹੜੇ ਜਾਓਗੇ ਸੰਤਾਂ ਨੇ ਕਹਿੰਦੇ ਕਿ ਬਾਦ ਚੜ ਕੇ ਦਰਸ਼ਨ ਮੇਲਾ ਕਰੋ ਤੇ ਆਪਣ ਮੇਰਾ ਨਾਮ ਪ੍ਰਤਾਪਾਲ ਸਿੰਘ ਆ ਮੈਂ ਨਾਮ ਤਰੀਸ ਨੰਬਰ ਦਾ ਪ੍ਰਚਾਰਕ ਆ ਤੇ ਸਤਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਸੇਵਕ ਆ ਤੇ ਇਹ ਜੋੜਾ ਦਿਨ ਮਨਾਇਆ ਜਾ ਰਿਹਾ ਹੋਲੇ ਮੇ ਦਾ ਇਹ ਪ੍ਰਾਤਨ ਸਮਿਆਂ ਵਿੱਚ ਲੋਕ ਆਪ ਆਪਣੇ ਮਨ ਅਨਸਾਰ ਮਨਾਉਂਦੇ ਸਨ ਰੰਗ ਬਰੰਗੇ ਰਾਂਗ ਲੁੰਦੇ ਸਨ ਉਸੇ ਚੀਜ਼ ਨੂੰ ਸਤਗੁਰਾਂ ਨੇ ਬਾਣੀ ਔਰ ਬੰਨ ਨਾਲ ਜੋੜ ਦੇਣਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੋਲੇ ਦਾ ਰੂਪ ਦਿੱਤਾ ਉਸੇ ਪਰਵਾਹ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਸਰਗੁਰੂ ਰਾਮ ਸਿੰਘ ਜੀ ਦੁਆਰਾ ਇਹ ਪਰੰਪਰਾ ਜਾਰੀ ਰੱਖੀ ਗਈ ਤੇ ਹੁਣ 사ਤਗੁਰੂ ਦਲੀਪ ਸਿੰਘ ਜੀ ਵਰਤਮਾਨ ਮੁਖੀ ਨਾਮਤਰੀ ਸੰਪਰਦਾ ਦੇ ਉਹਨਾਂ ਦੀ ਪਾਵਨ ਰਹਿਨਮਾਈ ਹੇਠ ਸਾਧਪੁਰੇ ਚਗਾਵੇਂ ਵਿਖੇ ਇਹ ਹੋ ਲੰਮ ਲ ਸਮਾਗਮ ਸਾਧ ਸੰਗਤ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ ਜਿਦੇ ਵਿੱਚ ਸਾਡੀਆਂ ਸਾਧ ਸੰਗਤ ਬੋੜੀ ਬੜੀ ਦੂਰੋਂ ਹਿਮਾਚਲ ਤੋਂ ਹਰਿਆਣੇ ਤੋਂ ਇੰਗਲੈਂਡ ਤੋਂ ਅਮਰੀਕਾ ਤੋਂ ਵੱੱਟ ਚੜ੍ਹ ਕੇ ਇੱਥੇ ਦਰਸ਼ਨ ਕਰ ਰਹੀਆਂ ਜੀ ਸੱਚੇ ਪਾਸ਼ੇ ਖੁਸ਼ੀਆਂ ਪ੍ਰਾਪਤ ਕਰ ਲਈਆਂ ਇਹ ਉਹ ਪਵਨ ਸਾਨ ਹੈ ਜਿੱਥੇ ਸਰਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਆਪ ਦਰਸ਼ਨ ਪਾ ਗਏ ਦਿੱਤੇ ਔਰ ਇੱਥੇ ਪਵਨ ਖੂਈ ਆਪਣੇ ਹੱਥ ਈ ਲਾਈ ਵੀ ਜਿਹੜਾ ਉਹ ਸਥਾਨ ਦੇ ਦਰਸ਼ਨ ਕਰੇਗਾ ਉਹ ਉਹਨੂੰ ਸਰਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋਣੇ ਕੋਈ ਤਨ ਦੇ ਰੋਗ ਕੋਈ ਮਨ ਦੇ ਰੋਗ ਜਿਦਾਰੇ ਮਰਜ਼ੀ ਹੁਣ ਉੱਥੇ ਦੂਰ ਕਰਨਗੇ ਸੋ ਇਸ ਮਹਾਨ ਸਥਾਨ ਨੂੰ ਸਰਗੁਰੂ ਦਲੀਪ ਸਿੰਘ ਨੇ ਮੁੱਖ ਰੱਖ ਦਿਆ ਆ ਇੱਥੇ ਹੁਕਮ ਕਰਕੇ ਤੇ ਹੌਲੇ ਮੱਲੇ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਤੇ ਸਮੂਹ ਸਾਧਸਨ ਨੂੰ ਹੁਕਮ ਦਿੱਤਾ ਵੀ ਤੇ ਉਹ ਲਾਮ ਲਾਮ ਨਾਓ ਸੋ ਮੈਂ ਪੂਰੀ ਲਕਾਈ ਨੂੰ ਔਰ ਪੂਰੇ ਵਿਸ਼ਮ ਨੂੰ ਸੱਚੇ ਪਾਤਸ਼ਾਹ ਜੀ ਦੇ ਪਵਨ ਉਪ ਬੇਨਤੀ ਕਰਦਾ ਆਂ ਵੀ ਸੱਚੇ ਪਾਤਸ਼ਾਹ ਦਾ ਉਪਦੇਸ਼ ਆ ਨਾ ਵੀ ਆਪਾਂ ਸਾਰੇ ਇਕੱਠੇ ਹੋਈਏ ਗੁਰੂ ਨਾਨਕ ਦੇ ਸਿੱਖਾਂ ਅਸੀਂ ਸਾਰੇ ਇੱਕ ਆਂ ਪੰਥ ਪਾੜਨਾ ਪਾਪ ਹੈ ਏਕਤਾ ਵਿੱਚ ਪ੍ਰਤਾਪ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਅਸਲ ਰੰਗ ਸੁਨਾਵੀ ਰੰਗ ਨੇ ਉਹਨਾਂ ਰੰਗੋਂ ਤੋਂ ਇਲਾਵਾ ਜਿਹੜਾ ਹੋਲਾ ਆਲਾ ਬਣਾਉਂਦੇ ਨੇ ਕਿ ਨਾਮ ਸੁਣ ਜਪ ਕੇ ਬਣਾਉਂਦੇ ਨੇ ਇਹ ਸਭ ਤੋਂ ਵਧੀਆ ਰੰਗ ਹੈ ਦੇਖੋ ਸਿੱਖੀ ਦਾ ਤੇ ਦਰਸ਼ਨ ਸਿਧਾਂਤ ਹੀ ਸਤਗੁਰ ਦੇ ਦਰਸ਼ਨ ਗੁਰਬਾਣੀ ਲਿਖਿਆ ਤਨਸੋ ਵੇਲਾ ਤੇਜ ਦਰਸ਼ਨ ਕਰਨਾ ਹੋ ਬਲਿਆਰੀ ਸਤਗੁਰ ਚਰਨਾਂ ਜਦੋਂ ਵੀ ਸੱਚੇ ਪਾਤਸ਼ਾਹ ਦਾ ਦਰਸ਼ਨ ਹੋਣ ਉਹ ਵੇਲਾ ਇਸੇ ਚੀਜ਼ ਨੂੰ ਮੁੱਖ ਰ ਇਹ ਚੀਜ਼ ਸਾਡੇ ਗੁਰੂ ਸਾਹਿਬ ਦਾ ਉਪਦੇਸ਼ ਆ ਵੀ ਹਰ ਗੱਲ ਨੂੰ ਗੁਰੂ ਨਾਲ ਜੋੜਿਆ ਆ ਔਰ ਬਾਣੀ ਨਾਲ ਜੋੜਿਆ ਆ ਇਸੇ ਕਰਕੇ ਇਹ ਸਾਡੇ ਦਿਨ ਤੇ ਅਰਤਵਾ ਹੀ ਤਾਂ ਹੀ ਨੇ ਵੀ ਜੇ ਆਪਾਂ ਸਰਗੁਰ ਜੀ ਦਾ ਹੁਕਮ ਮੰਨੀਆਂ